ਲੋਕਾਂ ਨੂੰ ਮਿੱਠੀਆਂ ਮਿੱਠੀਆਂ ਟੌਫੀਆਂ ਵੰਡਣ ਦਾ ਦੌਰ ਹੈ। ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਦਾ ਦੌਰ ਹੈ, ਦਲ ਬਦਲੀਆਂ ਦਾ ਦੌਰ ਹੈ ਤੇ ਇੱਕ ਦੂਜੇ ਦੀ ਪਾਰਟੀ ਤੋਂ ਆਪਣੇ ਵੱਲ ਲੀਡਰ ਖਿੱਚਣ ਦਾ ਦੌਰ ਹੈ ਤੇ ਨਾਲ ਹੀ ਇੱਕ ਦੂਜੇ ਦੇ ਉੱਤੇ ਮਾੜੀਆਂ ਅਭੱਦਰ ਟਿੱਪਣੀਆਂ ਕਰਨ ਦਾ ਦੌਰ ਹੈ। ਜੀ ਹਾਂ ਹਜ਼ੂਰ, ਇਲੈਕਸ਼ਨ ਲੋਕ ਸਭਾ ਚੋਣਾਂ 2024 ਦਾ ਦੌਰ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਖਬਰਾਂ ਦਾ ਅੰਦਰਲਾ ਸੱਚ। ਜਿਸ ਤਰੀਕੇ ਨਾਲ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਕਿ ਕਿਹੜਾ ਦੌਰ ਚੱਲ ਰਿਹਾ, ਜਦੋਂ ਕਿਸਾਨ ਲਗਾਤਾਰ ਰਾਜਨੀਤਿਕ ਆਗੂਆਂ ਦਾ ਵਿਰੋਧ ਕਰ ਰਹੇ ਨੇ। ਬੀਤੇ ਕੱਲ ਸੁਸ਼ੀਲ ਰਿੰਕੂ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ, ਜਦੋਂ ਉਹ ਡਾਕਟਰ ਅੰਬੇਦਕਰ ਸਾਹਿਬ ਨੂੰ ਇੱਕ ਤਰੀਕੇ ਦੇ ਨਾਲ ਸ਼ਰਧਾਂਜਲੀ ਦੇਣ ਪਹੁੰਚੇ ਤਾਂ ਉੱਥੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਜਦੋਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਸ ਵੇਲੇ ਸੁਸ਼ੀਲ ਰਿੰਕੂ ਨੇ ਕਿਸਾਨਾਂ ਨੂੰ ਗੁੰਡੇ ਕਹਿ ਕੇ ਬੁਲਾਇਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇਹ ਲੋਕ ਲਗਾਤਾਰ ਸਾਡੇ ਭਾਈਚਾਰੇ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਮੈਂ ਤਾਂ ਡਾਕਟਰ ਅੰਬੇਦਕਰ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਣ ਕਰਨ ਗਿਆ ਸੀ, ਲੇਕਿਨ ਮੈਨੂੰ ਉੱਥੇ ਕਿਸਾਨਾਂ ਵੱਲੋਂ ਪਹੁੰਚਣ ਤੇ ਰੋਕਿਆ ਗਿਆ। ਜਦੋਂ ਇਹ ਸਾਰੀਆਂ ਚੀਜ਼ਾਂ ਚੱਲੀਆਂ ਤਾਂ ਮਜ਼੍ਹਬੀ ਸਿੱਖ ਭਾਈਚਾਰੇ ਤੋਂ ਇੱਕ ਬੀਬੀ ਉੱਠਦੇ ਨੇ ਜਿਨ੍ਹਾਂ ਦਾ ਨਾਮ ਸੀ ਪਰਮਜੀਤ ਕੌਰ ਖਾਲਸਾ। ਉਹਨਾਂ ਨੇ ਕਿਹਾ ਕਿ ਮੈਂ ਵੀ ਮਜ਼੍ਹਬੀ ਸਿੱਖ ਭਾਈਚਾਰੇ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਲੇਕਿਨ ਸੁਸ਼ੀਲ ਰਿੰਕੂ ਦੇ ਨਾਲ ਅਜਿਹੀ ਕੋਈ ਗੱਲ ਨਹੀਂ ਹੋਈ, ਲੇਕਿਨ ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਗੁੰਡੇ ਕਹਿਣਾ ਨਿੰਦਨਯੋਗ ਹੈ। ਹੁਣ ਜੇਕਰ ਕਿਸਾਨਾਂ ਦੇ ਬਾਬਤ ਗੱਲ ਕਰੀਏ ਤਾਂ ਕਿਸਾਨਾਂ ਨੂੰ ਕੀ ਇੱਕ ਵਾਰੀ ਗੁੰਡੇ ਕਿਹਾ ਗਿਆ? ਨਹੀਂ, ਕਿਸਾਨਾਂ ਦੇ ਬਾਬਤ ਤਾਂ ਸਮੇਂ-ਸਮੇਂ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਵੱਲੋਂ, ਚਾਹੇ ਮੀਨਾਕਸ਼ੀ ਲੇਖੀ ਦਾ ਜ਼ਿਕਰ ਕਰ ਲਈਏ ਜਿਨ੍ਹਾਂ ਨੇ ਕਿਸਾਨਾਂ ਨੂੰ ਮਵਾਲੀ ਕਿਹਾ ਸੀ, ਜਾਂ ਫਿਰ ਜ਼ਿਕਰ ਕਰ ਲਈਏ ਕੰਗਣਾ ਰਣੌਤ ਦਾ, ਜਿਨ੍ਹਾਂ ਨੇ ਕਿਸਾਨ ਬੀਬੀਆਂ ਦੇ ਲਈ ਕਿਹਾ ਸੀ ਕਿ 5-500 ਰੁਪਏ ਦੇ ਵਿੱਚ ਪ੍ਰਦਰਸ਼ਨ ਕਰਨ ਦੇ ਲਈ ਪਹੁੰਚ ਜਾਂਦੀਆਂ ਨੇ, ਜਾਂ ਫਿਰ ਹੋਰ ਵੱਖ-ਵੱਖ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਿਸਾਨਾਂ ਨੂੰ ਕਦੇ ਵੱਖਵਾਦੀ ਕਿਹਾ, ਕਦੇ ਉਗਰਵਾਦੀ ਕਿਹਾ, ਕਦੇ ਆਤੰਕਵਾਦੀ ਕਿਹਾ ਤੇ ਕਈ ਸ਼ਬਦਾਵਲੀ ਕਹਿ ਕੇ ਸੰਬੋਧਨ ਕੀਤਾ। ਪਰ ਕਹਿੰਦੇ ਨੇ ਕਿ ਸਮਾਂ ਬਦਲਦਾ ਏ ਤੇ ਸਮੇਂ ਨੇ ਅੱਜ ਚਾਲ ਐਸੀ ਬਦਲੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਤੇ ਦੇਸ਼ ਦੇ ਹੋਰ ਵੱਖ-ਵੱਖ ਹਿੱਸਿਆਂ ਤੋਂ ਕਿਸਾਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਲਗਾਤਾਰ ਚੱਲ ਰਿਹਾ ਹੈ। ਤਰਨਜੀਤ ਸੰਧੂ ਹੁਣਾਂ ਦਾ ਵਿਰੋਧ, ਬੀਬੀ ਪਰਮਪਾਲ ਕੌਰ ਹੋਰਾਂ ਦਾ ਵਿਰੋਧ, ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਤੇ ਨਾਲ ਦੀ ਨਾਲ ਫਰੀਦਕੋਟ ਤੋਂ ਹੰਸਰਾਜ ਹੰਸ ਦਾ ਵਿਰੋਧ। ਹੰਸਰਾਜ ਹੰਸ ਹੋਰਾਂ ਨੇ ਤਾਂ ਇੱਕ ਵਾਰ ਭਾਵੁਕ ਹੋ ਕੇ ਇਹ ਗੱਲ ਵੀ ਆਖ ਦਿੱਤੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਲੀਡਰ ਦਾ ਇੰਨਾ ਵਿਰੋਧ ਹੋ ਰਿਹਾ ਹੋਵੇਗਾ ਜਿੰਨਾ ਵਿਰੋਧ ਮੇਰਾ ਹੋ ਰਿਹਾ। ਉਹ ਕਹਿੰਦੇ ਕਿ ਕਿਸਾਨਾਂ ਦੇ ਲਈ ਜਦੋਂ ਖੇਤੀ ਬਿੱਲ ਦੇ ਰਿਗਾਰਡਿੰਗ ਗੱਲਬਾਤ ਹੋ ਰਹੀ ਸੀ, ਨਾ ਤਾਂ ਮੈਂ ਉਸ ਕਮੇਟੀ ਦੇ ਵਿੱਚ ਸ਼ਾਮਿਲ ਸੀ ਤੇ ਨਾ ਹੀ ਚੋਣ ਮੈਨੀਫੈਸਟੋ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ, ਨਾ ਮੈਂ ਉਹਦੇ ਵਿੱਚ ਸ਼ਾਮਿਲ ਸੀ। ਮੈਂ ਤਾਂ ਕਿਸਾਨਾਂ ਦਾ ਵਕੀਲ ਬਣ ਕੇ ਅੱਗੇ ਉਹਨਾਂ ਦੀ ਗੱਲ ਰੱਖਣਾ ਚਾਹੁੰਦਾ ਹਾਂ, ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰਦਾ ਹਾਂ, ਪਰ ਕਿਸਾਨ ਲਗਾਤਾਰ ਮੇਰਾ ਵਿਰੋਧ ਕਰ ਰਹੇ ਨੇ। ਦੂਜੇ ਹੀ ਪਾਸੇ ਭਾਰਤੀ ਜਨਤਾ ਪਾਰਟੀ ਦੇ ਕੁਝ ਇੱਕ ਆਗੂਆਂ ਦਾ ਕਹਿਣਾ ਇਹ ਵੀ ਹੈ ਕਿ ਜਿਹੜੇ ਲੋਕ ਉੱਥੇ ਪ੍ਰਦਰਸ਼ਨ ਦੇ ਲਈ ਪਹੁੰਚ ਰਹੇ ਨੇ, ਉਹ ਕਿਸਾਨ ਹੈ ਹੀ ਨਹੀਂ, ਉਹ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਭੇਜੇ ਗਏ ਉਹਨਾਂ ਦੇ ਆਪਣੇ ਬੰਦੇ ਨੇ, ਜਿਹੜੇ ਕਿ ਕਿਸਾਨਾਂ ਦੇ ਭੇਸ ਦੇ ਵਿੱਚ ਆ ਕੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਪਰ ਭਾਰਤੀ ਜਨਤਾ ਪਾਰਟੀ ਦੇ ਆਗੂ ਜਦੋਂ ਇਹ ਗੱਲ ਲੋਕਾਂ ਦੇ ਸਨਮੁਖ ਰੱਖਦੇ ਨੇ ਤਾਂ ਉਹਦੇ ਤੇ ਵੱਡਾ ਵਿਚਾਰ ਕਰਨਾ ਇਹ ਬਣਦਾ ਏ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੁੰਦੀਆਂ, ਜੇਕਰ ਕਿਸਾਨਾਂ ਨੂੰ ਰਾਹਤ ਕੇਂਦਰ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੁੰਦੀ, ਫਿਰ ਤਾਂ ਇਹ ਗੱਲ ਮੰਨੀ ਜਾ ਸਕਦੀ ਸੀ ਕਿ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਦੇ ਵੱਲੋਂ ਆਪਣੇ ਬੰਦੇ ਭੇਜ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ। ਪਰ ਜਦੋਂ ਤੋਂ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ, ਜਦੋਂ ਤੋਂ ਉਹਨਾਂ ਦੇ ਨਾਲ ਇਸ ਤਰੀਕੇ ਦੀਆਂ ਕਾਰਵਾਈਆਂ, ਚਾਹੇ ਮਨੋਹਰ ਲਾਲ ਖੱਟਰ ਦੀ ਸਰਕਾਰ ਦੇ ਵੇਲੇ ਜਦੋਂ ਉਹ ਮੁੱਖ ਮੰਤਰੀ ਸੀ, ਉਸ ਸਮੇਂ ਕਿਸਾਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੋਲੀਆਂ ਦਾਗੀਆਂ ਗਈਆਂ, ਕਿਸ ਤਰੀਕੇ ਉਹਨਾਂ ਦਾ ਹਾਲ ਹੋਇਆ, ਜੇ ਤਾਂ ਸਾਰੀਆਂ ਚੀਜ਼ਾਂ ਨਾ ਹੁੰਦੀਆਂ, ਜੇ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਨਾ ਆਉਂਦੀ, ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਹੀ ਕਹੀ ਹੋਈ ਗੱਲ ਤੋਂ ਨਾ ਪਿੱਛੇ ਹਟਦੇ, ਫਿਰ ਇਹ ਗੱਲ ਕਹੀ ਜਾ ਸਕਦੀ ਸੀ ਕਿ ਇਹ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ ਕਰਨ ਦੇ ਲਈ ਭੇਜੇ ਜਾ ਰਹੇ ਨੇ, ਇਹ ਕਿਸਾਨ ਨਹੀਂ। ਪਰ ਹੁਣ ਜਦੋਂ ਇਹਨਾਂ ਸਾਰੀਆਂ ਦੀਆਂ ਗੱਲਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਅਸਲੀ ਕਿਸਾਨ ਨੇ। ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਇਹ ਗੱਲ ਚੰਗੇ ਤਰੀਕੇ ਦੇ ਨਾਲ ਸਮਝ ਲੈਣੀ ਚਾਹੀਦੀ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਜਿੱਥੇ ਅਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਉੱਥੇ ਹੀ ਮੁੱਖ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ ਗੱਲ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ। ਪਿਛਲੇ ਲਗਭਗ ਇੱਕ ਹਫ਼ਤੇ ਤੋਂ ਲਗਾਤਾਰ ਗੱਲਾਂ ਚੱਲ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨਗੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਤੋਂ। ਪਹਿਲਾਂ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਉਹਨਾਂ ਨੂੰ ਮਿਲ ਕੇ ਆਏ। ਜਦੋਂ ਮੀਡੀਆ ਦੇ ਇੱਕ ਹਿੱਸੇ ਦੇ ਨਾਲ ਗੱਲ ਕੀਤੀ ਤਾਂ ਕਿਹਾ ਗਿਆ ਕਿ ਉਹ ਇਲੈਕਸ਼ਨ ਲੜਨਗੇ। ਫਿਰ ਚਰਚਾ ਇਹ ਚੱਲ ਪਈ ਕਿ ਉਹਨਾਂ ਦੇ ਮਾਤਾ-ਪਿਤਾ ਦੇ ਵੱਲੋਂ ਇਸ ਗੱਲ ਦਾ ਜਿਹੜਾ ਜ਼ਿਕਰ ਨਹੀਂ ਕੀਤਾ ਗਿਆ। ਫਿਰ ਬੀਤੇ ਕੱਲ ਜਦੋਂ ਉਹਨਾਂ ਦੇ ਮਾਤਾ-ਪਿਤਾ ਉਹਨਾਂ ਨੂੰ ਮਿਲ ਕੇ ਆਏ ਤਾਂ ਐਲਾਨ ਹੋ ਚੁੱਕਾ ਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨਗੇ ਅਤੇ ਲੜਨਗੇ ਖਡੂਰ ਸਾਹਿਬ ਹਲਕੇ ਤੋਂ। ਹੁਣ ਜਦੋਂ ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਲੜਨੀ ਆ ਤਾਂ ਜਿਹੜੀਆਂ ਚੀਜ਼ਾਂ ਵਾਚ ਕਰਨੀਆਂ ਬਣਦੀਆਂ ਨੇ, ਜਿਨ੍ਹਾਂ ਗੱਲਾਂ ਦੀ ਗਹਿਰਾਈ ਤੇ ਜਾਣਾ ਬਣਦਾ ਏ, ਉਹ ਵੱਡੀਆਂ ਗੱਲਾਂ ਇਹ ਨੇ ਕਿ ਜਦੋਂ ਉਹਨਾਂ ਦੇ ਵੱਲੋਂ ਐਲਾਨ ਹੋ ਚੁੱਕਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਹਲੇ ਤੱਕ ਜਿਨ੍ਹਾਂ ਦੇ ਵੱਲੋਂ ਖਡੂਰ ਸਾਹਿਬ ਹਲਕੇ ਦੇ ਵਿੱਚ ਆਪਣਾ ਉਮੀਦਵਾਰ ਨਹੀਂ ਉਤਾਰਿਆ ਗਿਆ, ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਹਮੇਸ਼ਾ ਹੀ ਲਗਾਤਾਰ ਗੱਲ ਕੀਤੀ ਬੰਦੀ ਸਿੰਘਾਂ ਦੇ ਰਿਹਾਈ ਦੀ, ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਗੱਲ ਕੀਤੀ ਜਾਂਦੀ ਰਹੀ, ਤੇ ਨਾਲ ਹੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੇ ਵੱਲੋਂ ਬੀਤੇ ਸਮੇਂ ਦੇ ਵਿੱਚ ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਨੂੰ ਮਿਲ ਕੇ ਪੰਜਾਬ ਦੇ ਵੱਖ-ਵੱਖ ਲੋਕਾਂ ਵੱਲੋਂ ਦਸਤਖਤ ਕੀਤਾ ਇੱਕ ਵੱਡਾ ਪੱਤਰ, ਜਿਹੜਾ ਸੈਂਕੜਿਆਂ ਦੇ ਰੂਪ ਵਿੱਚ ਲੋਕਾਂ ਦੇ ਵੱਲੋਂ ਦਸਤਖਤ ਕੀਤੇ ਗਏ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਗਵਰਨਰ ਨੂੰ ਸੌਂਪਿਆ ਸੀ। ਤਾਂ ਉਸ ਤੋਂ ਬਾਅਦ ਹੁਣ ਕੀ ਸਟੈਂਡ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਦਾ? ਚਰਚਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਹੈ ਇੱਥੇ ਆਪਣਾ ਉਮੀਦਵਾਰ ਨਾ ਉਤਾਰੇ, ਤੇ ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੇਕਰ ਇੱਥੇ ਆਪਣਾ ਉਮੀਦਵਾਰ ਨਹੀਂ ਉਤਾਰਦਾ ਤਾਂ ਇੱਕ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਾਕੀ ਚੰਡੀਗੜ੍ਹ ਦੀ ਸੀਟ ਨੂੰ ਮਿਲਾ ਕੇ 12 ਸੀਟਾਂ ਦੇ ਉੱਤੇ ਉਹਨਾਂ ਨੇ ਪਹਿਲਾਂ ਐਲਾਨ ਜਿਹੜਾ ਆਪਣੇ ਕੈਂਡੀਡੇਟ ਦਾ ਕੀਤਾ ਹੋਇਆ ਤੇ 13ਵੀਂ ਸੀਟ ਇਹ ਚੰਡੀਗੜ੍ਹ ਵਾਲੀ, ਪਰ 14ਵੀਂ ਸੀਟ ਖਡੂਰ ਸਾਹਿਬ ਤੇ ਜੇਕਰ ਐਲਾਨ ਨਹੀਂ ਕਰਦੇ ਤਾਂ ਇੱਕ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਦਾ ਇੱਕ ਚੰਗਾ ਫਾਇਦਾ ਮਿਲਦਾ ਹੋਇਆ ਵੀ ਦਿਖਾਈ ਦਿੰਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹ ਗੱਲ ਬਣ ਜਾਣੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਜਦੋਂ ਸਮੇਂ-ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਮੁੱਦਾ ਚੁੱਕਿਆ, ਤਾਂ ਹੁਣ ਜਦੋਂ ਇਲੈਕਸ਼ਨ ਸੀ, ਇਲੈਕਸ਼ਨ ਦੇ ਦੌਰਾਨ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਿਆ ਏ। ਜਦੋਂ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਗੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰਨਗੇ, ਤਾਂ ਇੱਕ ਤਰੀਕੇ ਦੇ ਨਾਲ ਲਾਭ ਮਿਲੇਗਾ।
ਦੂਜਾ ਸਵਾਲ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਉਹਨਾਂ ਦਾ ਚੋਣ ਪ੍ਰਚਾਰ ਕਰਨ ਦੇ ਲਈ ਇੱਥੇ ਪਹੁੰਚਣਗੇ? ਤਾਂ ਇਹਦੇ ਵਿੱਚ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ 13 ਉਮੀਦਵਾਰ ਜਦੋਂ ਚੋਣ ਮੈਦਾਨ ਦੇ ਵਿੱਚ ਨੇ, ਚੰਡੀਗੜ੍ਹ ਦੀ ਸੀਟ ਨੂੰ ਮਿਲਾ ਕੇ, ਸਭ ਤੋਂ ਵੱਡਾ ਉਹਨਾਂ ਦੇ ਅੱਗੇ, ਸੁਖਬੀਰ ਬਾਦਲ ਦੇ ਅੱਗੇ ਚੈਲੰਜ ਆਪਣੇ ਪਰਿਵਾਰ ਦੀ, ਜਿਸ ਤਰੀਕੇ ਦੇ ਨਾਲ ਇਸ ਸਮੇਂ ਬਠਿੰਡਾ ਲੋਕ ਸਭਾ ਸੀਟ ਇੱਕ ਵੱਡੇ ਤੌਰ ਤੇ ਹੌਟ ਸੀਟ ਬਣੀ ਹੋਈ ਹੈ। ਲੱਖਾ ਸਿਧਾਣਾ ਮੈਦਾਨ ਦੇ ਵਿੱਚ ਨੇ, ਗੁਰਮੀਤ ਸਿੰਘ ਖੁੱਡੀਆਂ ਮੈਦਾਨ ਦੇ ਵਿੱਚ ਨੇ ਤੇ ਨਾਲ ਦੀ ਨਾਲ ਜੀਤ ਮਹਿੰਦਰ ਸਿੰਘ ਸਿੱਧੂ ਮੈਦਾਨ ਦੇ ਵਿੱਚ ਨੇ। ਤਾਂ ਅਜਿਹੇ ਦੇ ਵਿੱਚ ਸ਼੍ਰੋਮਣੀ ਬੀਬੀ ਪਰਮਪਾਲ ਕੌਰ ਵੀ ਚੋਣ ਮੈਦਾਨ ਦੇ ਵਿੱਚ ਉੱਥੇ ਬਠਿੰਡਾ ਲੋਕ ਸਭਾ ਸੀਟ ਤੋਂ ਨੇ, ਤੇ ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦਾ ਸਭ ਤੋਂ ਵੱਡਾ ਜਿਹੜਾ ਵੱਧ ਪ੍ਰਚਾਰ ਕਰਨ ਦਾ ਸਮਾਂ ਉਹ ਬਠਿੰਡਾ ਲੋਕ ਸਭਾ ਹਲਕੇ ਤੋਂ ਬੀਤੇਗਾ, ਕਿਉਂਕਿ ਉੱਥੇ ਉਹਨਾਂ ਦੇ ਆਪਣੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਇਲੈਕਸ਼ਨ ਲੜ ਰਹੇ ਨੇ। ਹੋ ਸਕਦਾ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚੋਣ ਪ੍ਰਚਾਰ ਦੇ ਵਿੱਚ ਨਾ ਪਹੁੰਚਣ, ਲੇਕਿਨ ਲੱਗਦਾ ਇਹ ਹੈ ਹਾਲ ਦੀ ਘੜੀ ਕਿ ਉਹਨਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੂਰੀ ਹਮਾਇਤ ਦਿੱਤੀ ਜਾਵੇਗੀ। ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਬੀਤੇ 2 ਦਿਨ ਪਹਿਲਾਂ ਲੱਖਾ ਸਿਧਾਣਾ ਹੋਰਾਂ ਦੀ ਇੱਕ ਕਿਸੇ ਨਿੱਜੀ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਚੱਲ ਰਹੀ ਸੀ। ਪੱਤਰਕਾਰ ਵੱਲੋਂ ਸਵਾਲ ਪੁੱਛਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ, ਕੀ ਤੁਹਾਡੇ ਵੱਲੋਂ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਜਿਹੜੀ ਹੈ ਹਮਾਇਤ ਦਿੱਤੀ ਜਾਵੇਗੀ? ਤਾਂ ਬੇਸ਼ੱਕ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਹੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਾ ਹੈ। ਖੈਰੇ ਬਾਬਤ ਵੀ ਇਹੀ ਸਵਾਲ ਇੱਕ ਪੱਤਰਕਾਰ ਵੱਲੋਂ ਪੁੱਛਿਆ ਗਿਆ, ਤਾਂ ਖੈਰਾ ਸਾਹਿਬ ਜਿਹੜਾ ਇੱਕ ਤਰੀਕੇ ਦੇ ਨਾਲ ਬਿਲਕੁਲ ਕਹਿੰਦੇ ਕਿ ਮੈਂ ਇਸ ਬਾਬਤ ਜਾਣਦਾ ਹੀ ਨਹੀਂ, ਕਹਿੰਦੇ ਮੇਰੇ ਸਾਹਮਣੇ ਅਜਿਹੀ ਕੋਈ ਚੀਜ਼ ਆਈ ਹੀ ਨਹੀਂ। ਜਦੋਂ ਬੀਤੇ ਇੱਕ ਹਫ਼ਤੇ ਤੋਂ ਲਗਾਤਾਰ ਰੌਲਾ ਇਹ ਪੈ ਰਿਹਾ ਕਿ ਉਹ ਇਲੈਕਸ਼ਨ ਲੜਨਗੇ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਇੱਕ ਸਮੇਂ ਦੇ ਦੌਰਾਨ ਉਹ ਕਰਦੇ ਹੋਏ ਦਿਖਾਈ ਦਿੱਤੇ, ਪਰ ਅੱਜ ਕਿਤੇ ਨਾ ਕਿਤੇ ਮੁਨਕਰ ਜਾਪੇ ਸੁਖਪਾਲ ਸਿੰਘ ਖਹਿਰਾ। ਸਿਮਰਨਜੀਤ ਸਿੰਘ ਮਾਨ ਹੋਰੀ ਜਿਹੜੇ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਹੁਣ ਉਹਨਾਂ ਦੇ ਵੱਲੋਂ ਵੀ ਲਗਭਗ ਪੂਰੀ ਸੰਭਾਵਨਾ ਹੈ ਕਿ ਇੱਥੇ ਖਡੂਰ ਸਾਹਿਬ ਤੋਂ ਆਪਣਾ ਕੈਂਡੀਡੇਟ ਨਹੀਂ ਉਤਾਰਿਆ ਜਾਵੇਗਾ, ਉਹਨਾਂ ਦੇ ਵੱਲੋਂ ਵੀ ਪੂਰਾ ਜਿਹੜਾ ਸਮਰਥਨ ਦਿੱਤਾ ਜਾਵੇਗਾ। ਤੇ ਸਿਮਰਨਜੀਤ ਸਿੰਘ ਮਾਨ ਹੋਰੀ ਵੀ ਆਪ ਜਦੋਂ ਸੰਗਰੂਰ ਹਲਕੇ ਦੇ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਹੋਣਗੇ, ਤਾਂ ਹੋ ਸਕਦਾ ਹੈ ਇੱਕ ਦੋ ਗੇੜੇ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਚੋਣ ਪ੍ਰਚਾਰ ਦੇ ਵਿੱਚ ਲਗਾ ਦਿੱਤੇ ਜਾਣ। ਅੰਮ੍ਰਿਤਪਾਲ ਸਿੰਘ ਆਪ ਜੇਲ੍ਹ ਦੇ ਅੰਦਰ ਹੋਣਗੇ ਤੇ ਉਹਨਾਂ ਦੇ ਅੱਗੇ ਇੱਕ ਵੱਡੀ ਚੁਣੌਤੀ ਅਜਿਹੀ ਰਹਿਣੀ ਹੈ ਚੋਣ ਪ੍ਰਚਾਰ ਨੂੰ ਵੱਡਾ ਹੁਲਾਰਾ ਮਿਲ ਸਕਦਾ ਹੈ, ਵੱਡੀ ਲਹਿਰ ਬਣ ਸਕਦੀ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋਹੇ ਹੀ ਪਾਰਟੀਆਂ ਦੇ ਵੱਲੋਂ ਉਹਨਾਂ ਨੂੰ ਪੂਰੀ ਹਮਾਇਤ ਦਿੱਤੀ ਗਈ। ਫਿਰ ਆਮ ਆਦਮੀ ਪਾਰਟੀ ਤੇ ਉਧਰੋਂ ਕਾਂਗਰਸ ਪਾਰਟੀ ਵੱਲੋਂ ਜਿਹੜੇ ਵੀ ਕੈਂਡੀਡੇਟ ਉਹਨਾਂ ਦੇ ਨਾਲ ਚੋਣ ਪ੍ਰਚਾਰ ਉਹਨਾਂ ਦੇ ਸਾਹਮਣੇ ਮੈਦਾਨ ਦੇ ਵਿੱਚ ਹੋਣਗੇ, ਉਹ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਲਾਜ਼ਮੀ ਰਹਿਣਗੀਆਂ। ਪਰ ਵੱਡੇ ਤੌਰ ਤੇ ਜੇਕਰ ਗੱਲ ਕਰੀਏ, 1989 ਦੇ ਵਿੱਚ ਵੀ ਇੱਕ ਲਹਿਰ ਬਣੀ, ਜਦੋਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਤੇ ਉਹਨਾਂ ਦੇ ਸਾਥੀ ਵੀ ਵੱਡੇ ਤੌਰ ਤੇ ਇਸ ਇਲੈਕਸ਼ਨ ਨੂੰ ਜਿੱਤਿਆ। ਪੰਥਕ ਹਲਕਾ ਮੰਨਿਆ ਜਾਂਦਾ ਹੈ ਖਡੂਰ ਸਾਹਿਬ। ਬਹੁਤ ਸਾਰੇ ਲੋਕ ਸਿੱਖ ਮੁੱਦਿਆਂ ਨੂੰ ਗਹਿਰਾਈ ਦੇ ਨਾਲ ਸਮਝਦੇ ਨੇ, ਵਾਚ ਕਰਦੇ ਨੇ ਤੇ ਜ਼ਿਆਦਾਤਰ ਉਸ ਕੈਂਡੀਡੇਟ ਦੀ ਹਮਾਇਤ ਕਰਦੇ ਨੇ ਜਿਹੜਾ ਕਿ ਸਿੱਖੀ ਸਰੂਪ ਦੇ ਵਿੱਚ ਹੋਵੇ। ਭਾਈ ਅੰਮ੍ਰਿਤਪਾਲ ਸਿੰਘ ਹੁਰਾਂ ਦੀ ਜੇਕਰ ਹਿਸਟਰੀ ਦੇ ਵੱਲ ਜਾਈਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਬੇਸ਼ੱਕ ਵੱਡੇ ਤੌਰ ਤੇ ਕਹੀਏ ਕਿ ਸਿੱਖੀ ਸਰੂਪ ਦੇ ਵਿੱਚ ਆਏ, ਲੇਕਿਨ ਉਸ ਤੋਂ ਪਹਿਲਾਂ ਜਿਸ ਤਰੀਕੇ ਉਹਨਾਂ ਦੀਆਂ ਜਿਹੜੀਆਂ ਪਹਿਲੀਆਂ ਫੋਟੋਆਂ ਜਦੋਂ ਦੁਬਈ ਦੇ ਵਿੱਚ ਸਨ, ਜਦੋਂ ਟਰਾਂਸਪੋਰਟ ਦਾ ਬਿਜ਼ਨਸ ਕਰਦੇ ਸਨ, ਉਹ ਸਾਹਮਣੇ ਆਈਆਂ ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਸਾਰੇ ਸਵਾਲ ਵੀ ਉੱਠੇ। ਬੇਸ਼ੱਕ ਉਸ ਤੋਂ ਬਾਅਦ ਉਹ ਆ ਕੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਬਣਦੇ ਨੇ, ਬਹੁਤ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਨਾਲ ਲਾਮਬੰਦ ਕਰਦੇ ਨੇ, ਵੱਡੀ ਮੁਹਿੰਮ ਚਲਾਉਂਦੇ ਨੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦਾ ਯਤਨ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਅੰਮ੍ਰਿਤ ਪਾਨ ਦਾ ਕਰਾਉਣ ਦਾ ਯਤਨ ਕਰਦੇ ਨੇ। ਹੁਣ ਜੇਕਰ ਅੰਮ੍ਰਿਤ ਪਾਨ ਕਰਾਉਣ ਵਾਲੀ ਜਿਹੜੀ ਮੁਹਿੰਮ ਦੇ ਵੱਲ ਜਾਈਏ ਤਾਂ ਦਰਬਾਰ ਸਾਹਿਬ ਤੋਂ ਹਮੇਸ਼ਾ ਹੀ ਇਹ ਮੁਹਿੰਮ ਲਗਾਤਾਰ ਚੱਲਦੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜੇਕਰ ਪੋਜ਼ਿਟਿਵ ਪੱਖ ਦੀ ਮੈਂ ਗੱਲ ਕਰਾਂ ਤਾਂ ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਨਾਲ ਜੁੜੀਆਂ, ਪਰ ਵਾਦ ਦੇ ਨਾਲ ਵਿਵਾਦ ਵੀ ਜੁੜਿਆ। ਇੱਕ ਗਰਮ ਖਿਆਲੀ ਸ਼ਖਸੀਅਤ ਹੋਣ ਦੇ ਚਲਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਹੁਰਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਜਿਸ ਤਰੀਕੇ ਉਹਨਾਂ ਨੇ ਇੱਕ ਵਾਰ ਬਿਆਨ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੱਗੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਕੁਰਸੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਅੱਗ ਲਗਾ ਕੇ ਫੂਕ ਦੇਣਾ ਚਾਹੀਦਾ, ਤਾਂ ਉਹ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਤਰਾਜ਼ ਵੀ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਉਮਰ ਦਰਾਜ਼ ਹੋ ਚੁੱਕੇ ਨੇ, ਉਹਨਾਂ ਦੇ ਲਈ ਲਗਾਤਾਰ ਨੀਚੇ ਹੇਠਾਂ ਬੈਠਣਾ ਮੁਸ਼ਕਿਲ ਸੀ ਤੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਗਲਤ ਬਿਆਨਬਾਜ਼ੀ ਕੀਤੀ ਗਈ ਹੈ, ਵਿਰੋਧ ਹੋਇਆ। ਅਜਨਾਲਾ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਪਹੁੰਚਦੇ ਨੇ ਤੇ ਉਸ ਸਮੇਂ ਲੋਕਾਂ ਵੱਲੋਂ ਇਹ ਤੱਕ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ।
ਭਾਈ ਅੰਮ੍ਰਿਤਪਾਲ ਸਿੰਘ ਹੁਰਾਂ ਦੇ ਅੱਗੇ ਹੁਣ ਇੱਕ ਵੱਡਾ ਚੈਲੰਜ ਹੈ। ਇੱਕ ਤਾਂ ਆਪ ਜੇਲ੍ਹ ਦੇ ਵਿੱਚ ਨੇ, ਆਪ ਜੇਲ੍ਹ ਤੋਂ ਬਾਹਰ ਆ ਕੇ ਚੋਣ ਪ੍ਰਚਾਰ ਨਹੀਂ ਕਰ ਸਕਦੇ। ਅਜਿਹੇ ਦੇ ਵਿੱਚ ਉਹਨਾਂ ਦੀ ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਆ, ਉਹ ਕੌਣ ਵੱਡੇ ਰੂਪ ਦੇ ਵਿੱਚ ਜੇ ਉਭਾਰੇਗਾ? ਸੁਭਾਵਿਕ ਹੈ, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਐਲਾਨ ਰਾਜਦੇਵ ਸਿੰਘ ਖਾਲਸਾ ਵੱਲੋਂ ਕੀਤਾ ਗਿਆ, ਜਿਹੜੇ ਕਿ ਆਪ ਵੀ ਸਾਬਕਾ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਆਪ ਵੀ ਇੱਕ ਸਮੇਂ ਇਲੈਕਸ਼ਨ ਲੜੀ ਆ, ਇੱਕ ਇਲੈਕਸ਼ਨ ਲੜਨ ਦਾ ਤਜਰਬਾ ਵੀ ਉਹਨਾਂ ਦੇ ਕੋਲ ਹੈ। ਜੇਕਰ ਮੁੱਖ ਰੂਪ ਦੇ ਵਿੱਚ ਉਹ ਅੱਗੇ ਆ ਕੇ ਚੋਣ ਪ੍ਰਚਾਰ ਦੀ ਮੁਹਿੰਮ ਨੂੰ ਸੰਭਾਲਦੇ ਨੇ ਤੇ ਨਾਲ ਦੀ ਨਾਲ ਜਿਹੜਾ ਪਰਿਵਾਰ ਵੀ ਜੁਟ ਜਾਂਦਾ ਹੈ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਪੂਰੀ ਹਮਾਇਤ ਦਿੱਤੀ ਜਾਂਦੀ ਆ, ਤਾਂ ਲਹਿਰ ਬਣਨ ਦੀ ਸੰਭਾਵਨਾ ਬਣ ਸਕਦੀ ਹੈ। ਪਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅੱਗੇ ਇਹ ਇੱਕ ਵੱਡੀ ਚੁਣੌਤੀ ਜ਼ਰੂਰ ਹੈ ਕਿ ਜੇਕਰ ਖੜ ਗਏ ਨੇ ਤਾਂ ਹੁਣ ਜਿੱਤਣਾ ਕਿਵੇਂ ਹੈ। ਜੇਕਰ ਜਿੱਤ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਇੱਕ ਤਰੀਕੇ ਨਾਲ, ਜਦੋਂ ਅਸੀਂ ਪੰਥਕ ਹਲਕੇ ਦੀ ਗੱਲ ਕਰਦੇ ਹਾਂ, ਇੱਕ ਪੰਥਕ ਆਗੂ ਦੇ ਤੌਰ ਤੇ ਵੱਡੇ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਵੱਡਾ ਲੀਡਰ ਮਿਲ ਸਕਦਾ ਹੈ। ਪਰ ਜੇਕਰ ਹਾਰ ਜਾਂਦੇ ਨੇ ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਛਵੀ ਨੂੰ ਪਹਿਲਾਂ ਜਿਹੜੀ ਅਜਨਾਲਾ ਵਾਲੀ ਘਟਨਾ ਤੇ ਕੁਰਸੀਆਂ ਵਾਲਾ ਬਿਆਨ ਦੇਣ ਵਾਲੀ ਘਟਨਾ ਤੋਂ ਬਾਅਦ ਜਿਹੜੀ ਛਵੀ ਨੂੰ ਢਾਹ ਲੱਗੀ ਸੀ, ਉਹ ਢਾਹ ਹੋਰ ਕਿਤੇ ਜ਼ਿਆਦਾ ਵਧੇਰੇ ਵੱਧ ਜਾਵੇਗੀ। ਪਰ ਮੁੱਖ ਤੌਰ ਤੇ ਇਲੈਕਸ਼ਨ ਲੜਨ ਦਾ ਬਿਆਨ ਬਹੁਤ ਸਾਰੇ ਪੰਜਾਬ ਦੇ ਲੋਕਾਂ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਦਾ ਬਿਆਨ ਇਹ ਵੀ ਆ, ਉਹਨਾਂ ਨੂੰ ਇਲੈਕਸ਼ਨ ਨਹੀਂ ਲੜਨੀ ਚਾਹੀਦੀ। ਪਰ ਹੁਣ ਜਦੋਂ ਐਲਾਨ ਹੋ ਚੁੱਕਾ ਹੈ, ਸਾਰੀਆਂ ਹੀ ਪਾਰਟੀਆਂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਨੇ, ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅੱਗੇ ਇੱਕ ਵੱਡੀ ਚੁਣੌਤੀ ਜ਼ਰੂਰ ਹੈ। ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਜਿਹੜਾ ਹੈਗਾ ਫੈਸਲਾ ਲਿਆ, ਉਹ ਇਸ ਕਰਕੇ ਵੀ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋਹਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ। ਹੁਣ ਜੇਕਰ ਪੰਥਕ ਹਲਕੇ ਦੀ ਬਾਬਤ ਅਸੀਂ ਗੱਲ ਕਰੀਏ ਤਾਂ ਪੰਥਕ ਹਲਕਾ ਬੇਸ਼ੱਕ ਉੱਥੇ ਜਿਹੜੇ ਨੇ ਅੱਜ ਦੇ ਸਮੇਂ ਦੇ ਵਿੱਚ ਜੇਕਰ 1989 ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ, ਜਦੋਂ ਉਦੋਂ ਇੱਕ ਲੋਕ ਲਹਿਰ ਬਣ ਗਈ ਸੀ, ਤੇ ਅੱਜ ਦੇ ਸਮੇਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਬਹੁਤ ਸਾਰੀਆਂ ਚੀਜ਼ਾਂ ਅਲੱਗ ਨੇ। ਅੱਜ ਉੱਥੇ ਕਾਫੀ ਜ਼ਿਆਦਾ ਡੇਰਿਆਂ ਦੀ ਵੀ ਭਰਮਾਰ ਹੈ ਉਸ ਹਲਕੇ ਤੋਂ। ਉਸ ਸਾਈਡ ਨੂੰ ਕਪੂਰਥਲਾ ਬੈਲਟ ਵੀ ਆ ਜਾਣੀ ਹੈ, ਤਰਨਤਾਰਨ ਬੈਲਟ ਵੀ ਆ ਜਾਣੀ ਹੈ ਤੇ ਹੋਰ ਕਾਫੀ ਜਿਹੜੇ ਵਿਧਾਨ ਸਭਾ ਹਲਕੇ ਨੇ ਇਸ ਲੋਕ ਸਭਾ ਖੇਤਰ ਦੇ ਨਾਲ ਜਿਹੜੇ ਆ ਕੇ ਜੁੜ ਜਾਣੇ ਨੇ। ਬਹੁਤ ਸਾਰੇ ਡੇਰਿਆਂ ਦੀ ਭਰਮਾਰ ਤੇ ਨਾਲ ਦੀ ਨਾਲ ਜਿਹੜੇ ਲੋਕ ਪਹਿਲਾਂ ਸਿੱਖੀ ਸਰੂਪ ਦੇ ਨਾਲ ਜੁੜੇ ਹੋਏ ਸੀ, ਲੇਕਿਨ ਵੱਖ-ਵੱਖ ਕਾਰਨਾਂ ਦੇ ਕਰਕੇ ਉਹ ਜਿਹੜਾ ਡੇਰਾਵਾਦ ਵੱਲ ਨੂੰ ਚਲੇ ਗਏ ਨੇ ਤੇ ਨਾਲ ਦੀ ਨਾਲ ਹੁਣ ਕੁਝ ਇੱਕ ਹੋਰ ਬਰਾਦਰੀਆਂ ਦਾ ਉੱਥੇ ਹੋਣਾ, ਇਹ ਇੱਕ ਤਰੀਕੇ ਦੇ ਨਾਲ ਇਹਦੇ ਤੇ ਵੀ ਸਰਵੇਖਣ ਜਿਹੜਾ ਕਰਨਾ ਬੜਾ ਲਾਜ਼ਮੀ ਬਣਦਾ ਕਿ ਅੰਮ੍ਰਿਤਪਾਲ ਸਿੰਘ ਦੇ ਲਈ ਇੰਨਾ ਸੁਖਾਲਾ ਹੋਵੇਗਾ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਹਨਾਂ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜਨਾ? ਬਿਲਕੁਲ ਨਹੀਂ। ਇਹ ਸਾਰੀਆਂ ਚੀਜ਼ਾਂ ਤੇ ਸਾਡੀ ਜਿਹੜੀ ਹੈਗੀ ਨਜ਼ਰ ਅਸੀਂ ਲਗਾਤਾਰ ਬਣਾ ਕੇ ਰੱਖਣੀ ਆ। ਪਰ ਮੁੱਖ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੈਂ ਗੱਲ ਕੀਤੀ ਆ ਕਿ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅੱਗੇ ਇੱਕ ਵੱਡੀ ਚੁਣੌਤੀ ਹੈ, ਤੇ ਉਹ ਚੁਣੌਤੀ ਇਹ ਹੈ ਕਿ ਜੇਕਰ ਹੁਣ ਚੋਣ ਮੈਦਾਨ ਦੇ ਵਿੱਚ ਨਿੱਤਰ ਗਏ ਨੇ ਤਾਂ ਜੇਲ੍ਹ ਤੋਂ ਹੀ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿੱਤਣਾ ਹੈ, ਕਿਸ ਤਰੀਕੇ ਦੇ ਨਾਲ ਆਪਣੀ ਚੋਣ ਮੁਹਿੰਮ ਨੂੰ ਅੱਗੇ ਵਧਾਉਣਾ ਹੈ। ਰਾਜਦੇਵ ਸਿੰਘ ਖਾਲਸਾ ਜਿਹੜੇ ਉਹਨਾਂ ਦੇ ਵਕੀਲ ਨੇ, ਉਹਨਾਂ ਦੇ ਅੱਗੇ ਵੀ ਇਹ ਇੱਕ ਵੱਡੀ ਚੁਣੌਤੀ ਹੈ ਕਿ ਹੁਣ ਉਹਨਾਂ ਦੇ ਸਿਆਸਤ ਦੇ ਵਿੱਚ ਜੇਲੋਂ ਹੀ ਜਿਹੜੀ ਉਹਨਾਂ ਨੇ ਐਂਟਰੀ ਕੀਤੀ ਹੈ, ਇਹ ਐਂਟਰੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੋਕ ਲਹਿਰ ਬਣਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਨਜ਼ਰ ਬਣੀ ਰਹਿਣੀ ਹੈ। ਪਰ ਹਾਲ ਦੀ ਘੜੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਕੋਈ ਵੀ ਵੱਡੇ ਤੌਰ ਤੇ ਕੋਈ ਵੀ ਮੁਹਿੰਮ ਜ਼ੋਰ ਨਹੀਂ ਫੜ ਸਕੀ, ਕੋਈ ਵੀ ਲਹਿਰ ਬਣ ਨਹੀਂ ਸਕੀ। ਲੋਕਾਂ ਨੇ ਕਿਸ ਪਾਸੇ ਵੱਲ ਨੂੰ ਜਾਣਾ ਹੈ, ਕਿਹੜੀ ਪਾਰਟੀ ਨੂੰ ਲੋਕਾਂ ਨੇ ਸਪੋਰਟ ਕਰਨੀ ਆ, ਇਹਦੇ ਬਾਬਤ ਹਾਲ ਦੀ ਘੜੀ ਹਲੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪਰ ਕੁਝ ਇੱਕ ਦਿਨਾਂ ਦੇ ਵਿੱਚ, ਲਗਭਗ ਅਸੀਂ ਕਹਿ ਦਈਏ ਹਫ਼ਤੇ ਕੁ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ ਕਿ ਲੋਕ ਕਿਸ ਪਾਸੇ ਵੱਲ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਖਬਰਾਂ ਹੋਰ ਵੀ ਬਹੁਤ ਸਾਰੀਆਂ ਸਨ, ਲੇਕਿਨ ਵਕਤ ਦੀ ਘਾਟ ਇਸ਼ਾਰਾ ਕਰਦੀ ਹੈ ਇਜਾਜ਼ਤ ਲੈਣ ਦਾ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਅਸੀਂ ਮੁੜ ਤੋਂ ਹੋਵਾਂਗੇ ਤੁਹਾਡੇ ਮੁਖਾਤਿਬ। ਤੇ ਮੇਰੇ ਵੱਲੋਂ ਲਗਾਤਾਰ ਜਿਹੜੀਆਂ ਵੀ ਟਿੱਪਣੀਆਂ ਆਗੂਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਕੀਤੀਆਂ ਜਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਚੋਣ ਮੈਦਾਨ ਭਖਿਆ ਹੋਇਆ ਏ, ਕੌਣ ਸਿਆਸੀ ਰੋਟੀਆਂ ਸੇਕ ਰਿਹਾ ਤੇ ਕੌਣ ਵਾਕਈ ਲੋਕ ਸੇਵਾ ਦੇ ਮਕਸਦ ਦੇ ਨਾਲ ਅੱਗੇ ਆ ਰਿਹਾ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਚਰਚਾ ਕਰਾਂਗੇ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।